ਕਿਆ ਹਿਸਾਬ ਤਾਂ ਅੱਜ ਤੁਹਾਨੂੰ ਦੱਸੂਗਾ ਨਿੰਮਾ ਮੱਝ ਦਾ ਦੁੱਧ ਕਿੱਦਾਂ ਚੋਇਆ ਜਾਂਦਾ।
ਆਏ ਆਏ ਗੂਠਿਆਂ ਨਾਲ ਆਏ।
ਅੱਛਾ ਅੱਛਾ, ਗੁੱਠੇ ਦੱਬ ਕੇ। ਅੱਛਾ ਅੱਛਾ, ਤੈਨੂੰ ਪਤਾ ਹੈ, ਠੀਕ ਹੈ।
ਹੋਰ ਆ ਮਨੇ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਬਾਕੀ ਨੂੰ ਬੁਲਾ ਭੈਣ, ਬਾਕੀਆਂ ਨੂੰ ਵੀ।
ਹੈਂ ਸਾਰਿਆਂ ਨੂੰ, ਭੈਣਾਂ ਤੇ ਬੱਚਿਆਂ ਨੂੰ, ਸਾਰਿਆਂ ਨੂੰ, ਬਜ਼ੁਰਗਾਂ ਨੂੰ ਵੀ ਸਤਿ ਸ੍ਰੀ ਅਕਾਲ।
ਤੇ ਅਸੀਂ ਪਹੁੰਚੇ ਹਾਂ ਜੀ ਦਰਬਾਰ ਸਾਹਿਬ। ਅੱਜ ਚੇਤ ਮਹੀਨੇ ਦੀ, ਆਪਣੇ ਸਿੱਖਾਂ ਦੇ ਪਹਿਲੇ ਮਹੀਨੇ ਦੀ ਪਹਿਲੀ ਮੱਸਿਆ ਨੂੰ ਮੱਥਾ ਟੇਕਣ ਆਏ ਹੋਏ ਆ।
ਪਾਈ ਦੇ ਹੋਣੇ ਆ
ਮੈਂ ਕੋਸ਼ਿਸ਼ ਕਰਦਾ ਵੀ ਇਸ ਵਾਰੀ ਨਾ ਵੀ ਇਸ ਇਹ ਮਹੀਨੇ ਤੋਂ ਲੈ ਕੇ ਅਗਲੇ ਮਹੀਨੇ ਤੱਕ ਦੀ ਹੈ ਇੱਕ ਛੋਟਾ ਛੋਟਾ ਕਲਿੱਪ ਬਣਾਵਾਂ, ਫਿਰ ਉਹਨੂੰ ਸਾਰਿਆਂ ਨੂੰ ਜੋੜਾਂ।
ਦੋਵੇਂ ਇੱਕੋ ਉਹਦੇ ਚ ਪਾ ਦੇ।
ਇੱਦਾਂ ਕੁਛ ਚੱਲ ਰਿਹਾ ਦਿਮਾਗ ਦੇ ਵਿੱਚ। ਪਰ ਮਹਾਰਾਜ ਕੋਈ ਮੱਸਿਆ ਵਿੱਚ ਮਿਸ ਨਾ ਹੋਵੇ, ਹਰੇਕ ਮੱਸਿਆ ਨੂੰ ਆਈਏ ਤੇ ਵੀਡੀਓ ਬਣੇ।
ਹੋਣ ਲੱਗੀ ਸੀ
ਹਾਂ, ਅੱਜ ਹੋ ਜਾਣੀ ਸੀ। ਹਾਂ, ਅੱਜ ਮੈਂ ਜਾਣਾ ਸੀ ਪਾਕਿਸਤਾਨ ਦੀ ਅੰਬੈਸੀ ਦੇ ਵਿੱਚ, ਨਹੀਂ ਹੁਣ ਮੈਂ ਉੱਥੇ ਪਹੁੰਚ ਗਿਆ ਹੋਣਾ ਤਾਂ।
ਤੇ
ਤੇ ਜਿਹੜੀ ਗੱਲਬਾਤ ਉਹ ਕਹਿੰਦੇ ਵੀ 2:30 ਵਜੇ ਮਿਲਨੇ ਪਾਸਪੋਰਟ, ਤੇ ਇੰਨਾ ਮੈਨੂੰ ਪਤਾ ਲੱਗ ਗਿਆ ਵੀ ਵਧਾਈਆਂ ਹੋ ਗਈਆਂ।
ਹੋ ਗਈਆਂ ਜੀ, ਹੋ ਗਈਆਂ।
ਮਹਾਰਾਜ ਰਾਮਦਾਸ ਜੀ ਨੇ ਕਿਰਪਾ ਕਰਤੀ, ਵਧਾਈਆਂ ਹੋ ਗਈਆਂ। ਸਾਡੇ ਜਿੰਨੇ ਪਾਸਪੋਰਟ ਲੱਗੇ ਤੇ ਸਾਰਿਆਂ ਦੇ ਵੀਜ਼ੇ ਲੱਗ ਗਏ। ਇਹ ਹਰੀ ਝੰਡੀ ਆ ਗਈ ਮਹਾਰਾਜ ਸੁੱਚਾ ਪਾਤਸ਼ਾਹ। ਪਰ ਕਈ ਦੇ ਵਿੱਚ ਨਾ ਰੱਦ ਕਰ ਦਿੰਦੇ ਆ, ਰੱਦ ਕਰਨ ਵਿੱਚ ਤਾਂ ਬਹੁਤ ਰੱਦ ਵੀ ਹੁੰਦੇ ਆ।
ਬਿਲਕੁਲ।
ਚਲੋ ਫਿਰ ਚੱਲੀਏ ਭਾਜੀ, ਫਿਰ ਆ ਜਾਓ ਵੀ, ਆ ਜਾਓ। ਚਲੋ ਬਈ, ਆਪਣੀ ਜ਼ਿੰਮੇਵਾਰੀ ਸਾਂਭੇਗਾ ਯਾਰ, ਠੀਕ ਹੈ। ਜਦ ਹੁਣ ਤੁਹਾਨੂੰ ਚਾਬੀਆਂ, ਘਰ ਦੀਆਂ ਚਾਬੀਆਂ ਸੰਭਾਲਤੀਆਂ।
ਸਮਝ ਲਈ।
ਚਲੋ ਵੀ ਉਹ ਮੈਂ ਕੋਈ ਬੰਦਾ ਕੋਈ ਹੋਰ ਨਿਕਲਣ ਲੱਗਿਆ ਵਿੱਚ ਦੇ। ਆਪਾਂ ਇੱਧਰ ਦੇਖੀ ਆ ਦੇਖਿਆ, ਮੈਂ ਕਿਹਾ ਬੰਦਾ ਕੋਈ ਹੋਰ ਹੈ। ਚੱਲੀਏ, ਚਲ ਬਾਈ। ਥੋੜ੍ਹਾ ਜਿਹਾ ਲਿਫਟ ਤੇ ਡਰ ਲੱਗਦਾ। ਉਹ ਤੇਰੀ ਭਾਜੀ ਸਿੱਧੀ ਥੱਲੇ ਨੂੰ ਗਈ।
ਹੋਰ ਡਾਇਰੈਕਟ ਕੰਮ ਹੈ।
ਹਾਂ, ਇਸ ਵਾਰੀ ਨਾ ਮੇਰੀ ਮੱਸਿਆ ਮਿਸ ਹੋ ਜਾਣੀ ਤੀ, ਪਰ ਮਹਾਰਾਜ ਕਹਿੰਦੇ ਨਾ ਆ ਮੇਰੇ ਘਰ, ਮੱਸਿਆ ਮਿਸ ਨਾ ਕਰੀ। ਨਹੀਂ ਮੇਰੀ ਦਿੱਲੀ ਜਾਣ ਦੀ ਤਿਆਰੀ ਤੀ ਇਸ ਵਾਰੀ। ਆ ਥਾਰ ਕਿਤੇ ਇੱਥੇ ਸਰੇ ਆਈ ਹੋਈ ਹੈ ਯਾਰ। ਕਰੋ ਜੀ ਦਰਸ਼ਨ ਸੰਗਤਾਂ ਦੇ, ਹਰ ਪਾਸੇ ਸੰਗਤ ਹੈ ਸੰਗਤ। ਇਸ ਵਾਰ ਤਾਂ ਬਹੁਤ ਲੰਬੀ ਲਾਈਨ ਲੱਗੀ ਹੋਊਗੀ ਪਿੱਛੇ ਤੱਕ ਨੂੰ ਵੀ। ਦਿਖਾਉਂਦਾ ਤੁਹਾਨੂੰ ਇੱਧਰ ਨੂੰ ਮੈਂ। ਇੱਥੋਂ ਸੰਗਤ ਸ਼ੁਰੂ ਹੋ ਜਾਂਦੀ ਆ, ਇੱਥੇ ਤੱਕ ਆ ਗਈ ਤੇ ਉਹ ਉੱਧਰ ਤੱਕ ਪਈ ਜਿਹੜੀ ਦਰਸ਼ਨ ਡਿਊਟੀ ਮੂਹਰੇ ਵਾਲੀ। ਦੇਖੋ ਵੀ ਇਹ ਸੰਗਤ ਦਾ ਕਦੋਂ ਨੰਬਰ ਲੱਗੂਗਾ ਮੂਹਰੇ ਵਾਲਾ। ਆਹ ਜਿਹੜਾ ਹੈ ਇੱਥੇ ਬਹੁਤ ਸੰਗਤ ਆਈ ਹੋਈ ਹੈ, ਇੱਥੇ ਤੱਕ ਲਾਈਨਾਂ ਲੱਗੀਆਂ ਹੋਈਆਂ। ਜੇ ਇੱਥੇ ਲੱਗੇ ਤਾਂ 4 ਤੋਂ 5 ਘੰਟੇ ਲੱਗ ਜਾਣੇ ਜਿਹੜੀ ਇੱਥੇ ਹੁਣ ਲੱਗੀ ਸੰਗਤ ਆ ਮੱਥਾ ਟੇਕਣ ਵਾਸਤੇ। ਲੈਣ ਜੋ ਤੇਰਾ ਨਾਮ। ਇਸ਼ਨਾਨ ਕਰ ਲਿਆ ਤੇ ਬਹੁਤ ਸੋਹਣਾ ਹੁਣ ਦਿਨ ਜਿਹਾ ਚੜ੍ਹਦਾ ਜਾਂਦਾ, ਬਹੁਤ ਸੋਹਣਾ ਵਿਊ ਬਣ ਰਿਹਾ ਹੁਣ ਇੱਥੇ। ਇੱਕ ਅਲੱਗ ਜਿਹੀ ਵੇਵਸ ਆ ਰਹੀਆਂ ਇੱਧਰ। ਤੇ ਹੁਣ ਜਾ ਕੇ ਮਹਾਰਾਜ ਦਾ ਨਾਮ ਜਪਦੇ ਆ। ਪੂਰਾ 6:30 ਅਰਦਾਸ ਹੋਣੀ ਫਿਰ ਮੇਨ ਸੱਚਖੰਡ ਗੁਰਦੁਆਰਾ ਸਾਹਿਬ 'ਚ, ਉਸ 'ਚ ਸ਼ਾਮਲ ਹੋਈਏ ਫਿਰ।
ਇੱਥੇ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਕਮਰਾ ਉੱਪਰ, ਤੇ ਇੱਥੇ ਅਸੀਂ ਪਾਠ ਕਰਕੇ ਹੁਣ ਚੱਲੇ ਹਾਂ। ਇੱਥੇ ਬਾਬਾ ਦੀਪ ਸਿੰਘ ਜੀ ਦੇ ਸਾਹਮਣੇ ਆਪਾਂ ਨਿਕਲਦੇ ਹੁੰਦੇ, ਉੱਥੇ ਮੱਥਾ ਟੇਕਦੇ। ਇੱਧਰ ਹੈ ਜਾ ਕੇ ਆਹ ਲਿਖਿਆ ਹੋਇਆ ਇੱਥੇ ਧੰਨ ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਸ ਦੇ ਅੰਦਰ ਜਾ ਕੇ, ਉੱਪਰ ਜਾ ਕੇ ਗੁਰਦੁਆਰਾ। ਚਲੋ ਜੀ, ਅੱਜ ਪੂਰੇ 6:30 ਹੋ ਚੱਲੇ। ਪੂਰੇ 6:30 ਵਜੇ ਆਸਾ ਦੀ ਵਾਰ ਦੀ ਸਮਾਪਤੀ ਕਰ ਦਿੰਦੇ ਜੀ ਇੱਥੇ। ਆਹ ਸਮਾਪਤੀ ਜੀ ਹੁਣ ਆਹ ਸਰਦੀਆਂ 'ਚ 7 ਵਜੇ ਤੇ ਸਮਰ 'ਚ 6:30 ਸਮਾਪਤੀ ਹੋਣੇ ਵਾਲੀ ਬਸ। ਹੁਣ ਦਿਖਾਉਂਦੇ ਹੁਣ ਕਿਤੇ ਬੈਠ ਕੇ ਅਰਦਾਸਾਂ 'ਚ ਸ਼ਾਮਲ ਹੋਈਏ। ਹੁਣ ਸਮਾਪਤੀ ਹੋਣ ਲੱਗੀ ਆ, ਉੱਧਰ ਪਹਿਲੀ ਕਿਰਨ ਪੈਣੀ ਆ ਤੇ ਹੁਣ ਸ਼ੁੱਧ ਬਕਾਇਦਾ ਇਹਨਾਂ ਨੇ। ਚਲੋ ਬਾਈ ਆ ਜਾਓ।
ਉਰੇ ਨਹੀਂ ਬਹਿ ਹੋਣਾ।
ਹਾਂ, ਤੇ ਆਏ ਜਾਏ ਵਾਹਿਗੁਰੂ ਜੀ ਕਾ। ਦੇਖਿਆ ਤੁਹਾਨੂੰ ਮੈਂ ਕਿਹਾ ਜੀ ਸ਼ੁੱਧ ਕਹਿ ਦੇਣਾ ਜੀ। ਲਓ ਜੀ, ਆਸਾ ਦੀ ਵਾਰ ਦਾ ਸਮਾਪਤੀ ਹੋ ਚੱਲੀ ਹੈ ਜੀ। ਤੇ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਓ ਜੀ ਆ ਸ਼ੁੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਧਰ ਲੰਘ ਗਏ ਬੰਦੇ ਮੇਰੇ? ਤਾਂ ਹੋ ਲਿਆ ਹੁਕਮਨਾਮਾ। ਹੁਕਮਨਾਮੇ ਤੋਂ ਬਾਅਦ ਹੁਣ ਚੱਲੇ ਜੀ ਅਸੀਂ ਅਕਾਲ ਤਖਤ, ਉੱਥੇ ਅਰਦਾਸ ਹੋਊਗੀ। ਉੱਥੇ ਵੀ ਅਰਦਾਸਾਂ ਦੇ ਹੁਕਮਨਾਮੇ ਤੋਂ ਬਾਅਦ ਆਪਾਂ ਫਿਰ ਘਰ ਨੂੰ ਚਾਲੇ ਪਾ ਲੈਣੇ ਫਿਰ। ਗੁਰਦੁਆਰਾ ਅਕਾਲ ਤਖਤ ਸਾਹਿਬ ਦਿਨ 'ਚ ਇੱਥੇ ਮੱਥਾ ਟੇਕਦੇ ਹੁੰਦੇ ਸੁਬਾਹ, ਇਹ ਰੱਖ ਉਹ ਤੋਂ ਬਾਹਰ ਹੀ ਰੱਖਦੇ।
ਪਹਿਲਾਂ ਰੱਖ ਕੇ ਆਉਣਾ ਪੈਣਾ।
ਜਦੋਂ ਅਸੀਂ ਆਉਂਦੇ ਹਾਂ 3-4 ਵਜੇ, ਫਿਰ ਅਸੀਂ ਦਰਬਾਰ ਸਾਹਿਬ ਮੱਥਾ ਟੇਕਦੇ ਆ ਕੇ ਪਹਿਲਾਂ, ਫਿਰ ਹੁਣ ਅਸੀਂ ਜਾਂਦੇ ਹੋਏ ਫਿਰ ਇੱਥੇ ਮੱਥਾ ਟੇਕ ਕੇ ਸਮਾਪਤੀ ਕਰਕੇ ਫਿਰ ਇੱਧਰ ਲੰਘਿਆ ਅਕਾਲ ਤਖਤ ਮੱਥਾ ਟੇਕ ਕੇ। ਚਲ ਬਾਈ ਇੱਧਰ ਨੂੰ ਆ ਜਾ ਉੱਪਰ, ਫਿਰ ਤੂੰ ਇੱਧਰ ਨੂੰ ਆ, ਮੇਰੀ ਗੱਲ ਸੁਣ, ਮੈਂ ਤੈਨੂੰ ਆ ਜਾ। ਉਹ ਇੱਥੇ ਤੋਂ ਸਭ ਵੀ ਅਕਾਲ ਤਖਤ ਵੀ ਨਤਮਸਤਕ ਹੋ ਕੇ ਤੇ ਹੁਣ ਚੱਲੀਏ। ਲਾਡੀ ਭਾਜੀ ਨੇ ਦੇਗ ਕਰਾਉਂਦੇ ਸੀ, ਮੈਂ ਤੇ ਨਿੰਮੇ ਸੀ ਅੱਗੇ। ਰੂਮ ਜਾ ਕੇ ਗੱਲ ਕਰਦਾ। ਅਸੀਂ ਪਹਿਲੀ ਵਾਰ ਚੱਲੇ ਆ ਸ਼ਹੀਦੀ ਗੈਲਰੀ ਦੇ ਅੰਦਰ ਜਾਣ ਦਾ ਰਸਤਾ। ਇਹ ਜਿਹੜਾ ਨਿਸ਼ਾਨ ਸਾਹਿਬ ਉੱਥੇ ਇੱਧਰ ਸਾਈਡ ਨੂੰ, ਜਿਹੜੇ ਦੋ ਨਿਸ਼ਾਨ ਸਾਹਿਬ ਉੱਧਰ ਆਇਆ ਇੱਥੇ ਉਸ ਟਾਈਮ ਜਦੋਂ 1984 'ਚ ਅਟੈਕ ਹੋਇਆ ਸੀ, ਇੱਦਾਂ ਢਹਿ ਢੇਰੀ ਕਰਦਾ ਸੀ ਆਪਣਾ ਅਕਾਲ ਤਖਤ। ਉੱਧਰ ਯਾਦਗਾਰ ਬਣਾਈ ਉਹਨਾਂ ਨੇ ਇੱਥੇ। ਥੋੜ੍ਹੇ ਟਾਈਮ ਰੈਸਟ ਕਰਾਂਗੇ, ਫਿਰ ਚਾਲੇ ਪਾਉਂਦੇ ਆ ਘਰ ਨੂੰ।
ਸਾਡਾ ਸਾਹਮਣੇ ਵਾਲਾ ਹੋਟਲ ਸੀ, ਉਹਨਾਂ ਨੂੰ ਫੋਨ ਕੀਤਾ ਸੀ, ਇਹ ਕਹਿੰਦੇ ਸਾਡਾ ਫੁੱਲ ਇਸ ਵਾਰੀ। ਸੈਚਰਡੇ ਸੰਡੇ ਦਾ ਫੁੱਲ ਹੀ ਹੁੰਦਾ ਜੀ ਇਹ, ਫਿਰ ਨਹੀਂ ਸਾਨੂੰ ਰੂਮ ਦਿੰਦੇ ਹੈਗੇ ਇਹ। ਅਸੀਂ ਤਾਂ ਪਛਤਾਉਂਦੇ ਦੀ ਮਸ਼ਹੂਰੀ ਕਰਕੇ ਇਹ ਫੁੱਲੇ ਰਹਿੰਦਾ ਇਹ। ਚਲੋ ਕੋਈ ਨਹੀਂ ਵੀਰੇ, ਸਾਡੇ ਸਿਰ ਪਰ ਕਿਸੇ ਦਾ ਕੰਮ ਚੱਲੇ, ਅਸੀਂ ਤਾਂ ਕਹਿੰਦੇ ਸਾਡੇ ਵਰਗਾ ਸੁਭਾਅ ਸਮਾਂ ਕਿੱਥੇ ਉਹ। ਅਸੀਂ ਮਾਰਿਆ ਫੋਨ, ਭਾਈ ਸਾਨੂੰ ਰੂਮ ਦਿਓ, ਕਹਿੰਦੇ ਫੁੱਲ ਆ ਭਾਈ। ਭਾਈ ਕਹਿੰਦੇ 3 ਦਿਨ ਵਾਸਤੇ ਫੁੱਲ ਹੋਇਆ ਪੂਰਾ ਇਹ। ਅਸਲ 'ਚ ਨਾ ਮੈਂ ਇਹਦੇ ਵਿੱਚ ਮੈਂ ਦੇਖਿਆ ਜ਼ਿਆਦਾ ਨਾ, ਜਿਹੜੇ ਹੋਟਲ ਦੇ ਵਿੱਚ ਜਿਹੜੇ ਜਿੰਨੇ ਬੰਦੇ ਆਉਂਦੇ ਭਾਜੀ ਸਾਰੇ ਨਾ ਪੰਜਾਬ ਤੋਂ ਬਾਹਰੋਂ ਆ ਜਾਂ NRI ਆਉਂਦੇ ਇਹਦੇ ਵਿੱਚ, ਪੰਜਾਬ ਵਾਲਿਆਂ ਨੂੰ ਬਹੁਤ ਘੱਟ ਦਿੰਦੇ ਰੂਮ ਇਹ। ਨਾ ਵੀਰੇ ਨਾ। ਭਾਜੀ ਤੁਸੀਂ ਨਾ ਇੱਕ ਚੀਜ਼ ਮਿਸ ਕਰਤੀ ਅੱਜ।
ਲੈ ਫੜ ਬਾਈ।
ਹਾਂਜੀ, ਇੱਕ ਚੀਜ਼ ਤੁਸੀਂ ਮਿਸ ਕਰਤੀ, ਤੁਸੀਂ ਉੱਧਰ ਦੇਗ ਕਰਾਉਣ ਚਲੀ ਗਏ।
ਹਾਂਜੀ ਮਹਾਰਾਜ।
ਜੋ ਅਕਾਲ ਤਖਤ ਅੱਜ ਹੁਕਮਨਾਮਾ ਆਇਆ ਨਾ, ਇੰਨਾ ਸੋਹਣਾ ਹੁਕਮਨਾਮਾ ਹੈ।
ਮੈਂ ਅਸੀਂ ਉੱਥੇ ਦੇ ਵੀਰੇ ਖੜੇ, ਉੱਥੇ ਦਾ।
ਸ਼ੁਕਰੀਆ ਮਹਾਰਾਜ, ਇੰਨਾ ਸੋਹਣਾ ਅੱਜ ਹੁਕਮਨਾਮਾ ਆਇਆ, ਜਿਸਕੇ ਸਿਰ ਉੱਪਰ ਤੁਮ ਸੁਆਮੀ ਸੋ ਦੁੱਖ ਕੈਸਾ ਪਾਵੈ। ਕਿੰਨੇ ਵਜੇ ਡਿਊਟੀ ਸ਼ੁਰੂ ਹੁੰਦੀ ਤੇਰੀ?
8 ਵਜੇ ਸੇ।
8 ਵਜੇ। 8 ਤਾਂ ਕੱਦੇ ਵਜੇ ਯਾਰ, ਤੇਰੇ ਘੰਟਾ ਹੋ ਗਿਆ। ਅਸੀਂ ਉਹਨੂੰ ਕਹਿ ਕੇ ਆਏ ਤੇ ਤੇਰੇ ਰਿਸੈਪਸ਼ਨ ਨਾਲ ਵੀ ਜਦ ਆ ਕੇ ਸਾਡੇ ਕੋਲ ਭੇਜ ਦੀ, ਤੂੰ ਆਇਆ ਹੀ ਨਹੀਂ।
ਨਹੀਂ, ਮੈਂ ਰਾਤੀ ਚੱਲ ਜਾਂਦਾ, ਘਰ ਚੱਲ ਜਾਂਦਾ ਨਾ, ਮੇਰਾ ਫੈਮਿਲੀ ਬੱਚੇ यहीं पर है, घर चल जाना मैं।
ਖਾਣੇ ਕੋ ਨਹੀਂ ਹੈ ਕੁਛ, ਬਿਸਕੁਟ ਵਗੈਰਾ ਕੁਛ?
हाँ, ਖਾਣੇ ਬ੍ਰੈਡ ਮਿਲ ਜਾਊਗੀ।
ਬ੍ਰੈਡ ਕਿਹੜੇ?
Bread butter.
Butter bread ਕਿੱਦਾਂ ਬਈ?
ਬਟਰ ਲਾ ਕੇ ਦਿੰਦੇ ਬ੍ਰੈਡ।
ਹਾਂ, ਬਟਰ ਲੱਗ ਬ੍ਰੈਡ।
ਲੈਣੇ?
ਫਿਰ ਉਹੀ ਲੈਣਾ, ਰੋਟੀ ਖਾ ਲਾਂਗੇ ਫਿਰ ਦੁਪਹਿਰ ਨੂੰ।
ਚੱਲ ਉਹ ਵੀ
ਲਿਆ ਦੇ ਫਿਰ ਬਟਰ ਬ੍ਰੈਡ।
ਇੱਕ ਲਿਆ ਦੇ, ਇੱਕ ਲਿਆ ਦੇ।
ਇੱਕ ਲਿਆਓ।
ਹੈ
ਆਓ ਭਾਈ, ਦੋ ਕੱਪ।
ਆ ਵੀ ਲੈ ਜਾ।
ਉੱਥੇ ਕੇਰਾ ਵੀ ਹੈ।
ਹੈਂ, ਇਸਕੋ ਉਠਾ ਲੈ।
ਥੋੜਾ ਟਾਈਮ ਦੀ ਲਿਆ ਦੀ ਵੀਰ।
ਹਾਂ, ਬਸ ਲੈ ਆਉਂਦਾ।
ਜਲਦੀ ਲਿਆ ਦੇ ਫਿਰ, ਉਹਨਾਂ ਕਾਫੀ ਠੰਡੀ ਹੋ ਜਾਂਦੀ, ਫਿਰ ਤੈਨੂੰ ਦੁਬਾਰੇ ਗਰਮ ਕਰਾਵਾਂਗਾ। ਨਹੀਂ ਫਿਰ ਭੱਜ ਕੇ ਜਾ, ਹੌਲੀ ਹੌਲੀ ਆ ਜਾ। ਨਿੰਮੇ ਚਾਹ ਕਿਹੜੀ ਕਿੱਦਾਂ ਦੇਖਣ ਲੱਗਿਆ ਤੂੰ?
ਯਾਰ ਸਵੇਰ ਦੇ ਚਾਹ ਨਹੀਂ ਮਿਲੀ।
ਕੋਲ ਬੈਠਾ ਐ ਹਿੱਲਣ ਲੱਗਿਆ ਹੋਇਆ। ਲਾਡੀ ਭਾਈ ਤੇ ਨਿੰਮੇ ਦਾ ਪਿਆਰ ਆਪਸ ਦਾ ਇੱਕ ਮਿਸਾਲ ਆ ਇਹ। ਉਹ ਦੇਖੋ ਨਿੰਮੇ ਭਾਈ ਦਾ ਬੈਗ ਫੜ, ਲਾਡੀ ਭਾਜੀ ਵਾਲਾ ਬੈਗ ਨਿੰਮੇ ਨੇ ਚੱਕ ਫੜ ਲਿਆ ਆਪਣੇ ਕੋਲ। ਉਦੋਂ ਨੂੰ ਚੀਜ਼ੀ ਦਵਾਊਗਾ ਨਿੰਮੇ ਨੂੰ ਕੁਛ। ਦੇਖਿਓ ਨਿੰਮੇ ਨੂੰ ਪੱਕਾ, ਨਿੰਮੇ ਨੂੰ ਚੀਜ਼ ਦਵਾਉਣੀ ਕੋਈ।
ਬਾਈ ਨਾ ਲੈਣੀਆਂ ਬੜੀਆਂ ਯਾਰ, ਮੈਨੂੰ ਕਾਹਨੂੰ ਬਦਨਾਮ ਕਰੀ ਜਾਂਦਾ।
ਬਦਨਾਮ ਥੋੜੀ ਕਰਨ ਲੱਗਿਆ, ਤੈਂ ਕਿਹਾ ਹੋਣਾ ਬੜੀਆਂ ਦਵਾ ਦੇ।
ਨਹੀਂ, ਮੈਂ ਨਹੀਂ ਨਾ ਆਪ ਲੈਣੀ ਆ।
ਅੱਛਾ, ਆਣ ਦੇ ਆਣ ਦੇ ਆਣ ਦੇ ਆਣ ਦੇ ਆਣ ਦੇ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਆਣ ਦੇ ਆਣ ਦੇ ਆਣ ਦੇ ਆਣ ਦੇ ਆਣ ਦੇ, ਕੱਢ ਲੈ ਜਾ ਬਾਈ। ਆਣ ਦੇ ਆਣ ਦੇ ਆਣ ਦੇ ਆਣ ਦੇ ਆਣ ਦੇ। ਕਿਆ ਹੋ ਗਿਆ?
ਹੈਗਾ ਰੀਲ ਕੱਢਣੀ ਬਾਈ ਮੈਂ।
ਤੋਰੋ ਗੱਡੀ ਯਾਰ ਹੁਣ ਮੈਂ ਲੇਟ ਹੋ ਰਿਹਾ ਬਹੁਤ ਜ਼ਿਆਦਾ। ਮੈਂ ਦਫ਼ਤਰ ਪਹੁੰਚਣਾ, ਮੈਂ ਨਹੀਂ ਪਹੁੰਚਣਾ, ਪਰਮੇਸ਼ਰ ਨੇ ਪਹੁੰਚਣਾ।
ਹਮੇਸ਼ਾ ਨਹੀਂ ਹੁਣ ਪਹੁੰਚਦਾ ਹੁਣ ਟਾਈਮ 3 ਵਜੇ।
ਹੁਣ ਨਹੀਂ ਪਹੁੰਚਦਾ 3 ਵਜੇ ਤੱਕ। 3 ਵਜੇ ਆਉਣਾ, 3। ਕਿੰਨੇ ਪਰਚੀ ਬਣ ਗਈ? ਕਿੰਨੇ ਪਰਸੇ ਬਣ ਗਏ?
4 ਰੁਪਏ ਖੁੱਲੇ ਜੀ। 10 ਦੇ 10 ਰੁਪਏ ਖੁੱਲੇ ਚ।
ਨਾ ਮੈਂ ਦੇਖ 10 ਖੁੱਲ ਦੇ। ਟੋਟਲ ਕਿੰਨੇ ਬਣ ਗਏ? 60 ਬਣ ਗਏ।
60 ਜਾਂ 4।
50
50 ਬਣ ਗਏ, 25 25।
60 ਰੁਪਏ ਬਣ ਗਏ।
40।
60 ਰੁਪਏ ਬਣ ਗਏ।
ਤਾਂ ਹੀ 10 ਲਿੱਤੇ ਨਾ ਉਹਨਾਂ ਨੇ ਕੈਸ਼ 100 ਵਿੱਚੋਂ 10 ਲੈ ਲਏ, 50 ਦੇਤੇ, 40।
ਹਾਂ, 60 60 60 ਬਣੇ,
60।
60 ਬਣੇ।
60 ਬਣੇ, 30 30 ਬਣ ਗਏ। 50 ਮੋੜ ਤੋਂ 10 ਲੈ ਲਏ।
ਟਰਾਲੀ ਵੀ ਲੈ ਕੋਈ ਬਾਈ।
ਲਓ ਵੀ ਹੁਣ ਵੀ ਸੰਗਤ ਆਈ ਹੋਈ, ਦੇਖੋ ਕਿੰਨੀ ਲੰਬੀ ਲਾਈਨ ਲੱਗੀ ਹੋਈ ਆ। ਉਹ ਬੱਲੇ ਬੱਲੇ, ਤਾਂ ਭਾਜੀ ਬਹੁਤ ਦੂਰ ਤੱਕ ਲੱਗੀ ਲਾਈਨ।
ਬਹੁਤ ਜ਼ਿਆਦਾ ਛੁੱਟੀ ਕਰਕੇ ਆ ਜੀ। ਕੁਝ ਗੱਡੀਆਂ ਕੱਲ੍ਹ ਦੀ ਵੀ ਖੜੀਆਂ।
ਇੱਕ ਵਾਰੀ ਕੀ ਹੋਇਆ, ਮੈਂ ਨਾ ਕਿਸੇ ਹੋਰ ਧਰਮ 'ਚ ਜਾ ਕੇ ਮੱਥਾ ਟੇਕਣ ਚਲੀ ਗਿਆ, ਮੈਂ ਲਾਈਨ 'ਚ ਲੱਗੇ ਰਹੇ ਘੱਟੋ ਘੱਟ 2.5 ਜਾਂ 3 ਘੰਟੇ ਬਾਅਦ ਮੇਰੀ ਜਾ ਕੇ ਵਾਰੀ ਆਈ। ਆਏ ਅੰਦਰ ਵੜਿਆ, ਹੱਥ ਫੜਿਆ, ਮੈਨੂੰ ਬਾਹਰ ਕੱਢਤਾ। ਮੈਂ ਕਿਹਾ ਆਹ ਗਿਆ। ਪਰ ਇੱਥੇ ਸਾਡੇ ਸਿੱਖ ਧਰਮ ਦੇ ਵਿੱਚ ਭਾਵੇਂ ਜਿੰਨੀ ਟਾਈਮ ਬੰਦਾ ਮੱਥਾ ਲਾ ਕੇ ਉੱਥੇ ਬੈਠਾ ਰਹੇ, ਕੋਈ ਬੰਦਾ ਠਾਲਦਾ ਨਹੀਂ ਹੈਗਾ। ਇਹ ਮੈਨੂੰ ਥੋੜ੍ਹੀ ਉੱਥੇ ਲੱਗੀ ਵੀ ਯਾਰ ਬੰਦਾ ਇੰਨੀ ਟਾਈਮ ਵੇਟ ਕਰਨ ਤੋਂ ਬਾਅਦ ਤੁਸੀਂ ਅੰਦਰ ਵੜਿਆ, ਉਹ ਮਾੜੀ ਝਲਕ ਜਿਹੀ ਵੱਜੀ ਐ ਬਸ, ਉਹਦੇ ਵਿੱਚ ਜਦ ਹੱਥ ਫੜਿਆ ਜਦ ਬਾਹਰ ਕੱਢਤਾ। ਤਾਂ ਹੀ ਫਿਰ ਤਾਂ ਮਹਾਰਾਜ ਏਡੇ ਵੱਡੇ ਵੱਡੇ ਲਾਈਨਾਂ ਲੱਗਦੀਆਂ ਕੋਈ।
ਕਹਿੰਦੇ ਜਦ ਤੱਕ ਮਾਇਆ ਏ, ਜਦ ਤੱਕ ਤੈਨੂੰ ਖੜਾ ਰਹਿ, ਜਦ ਤੱਕ ਪਾਤੀ ਤੈਨੂੰ ਬਾਹਰ ਚੱਲ।
ਹਾਂ, ਬਾਹਰ ਬਾਹਰ ਬਾਹਰ। ਉਹ ਮਾਇਆ ਦੇ ਵੀ ਨੀ ਚੱਕਰ 'ਚ ਥੋੜ੍ਹਾ ਜਿਹਾ ਹੱਥ ਜੋੜ ਕੇ ਬੰਦਾ ਕੋਈ ਪ੍ਰਣਾਮ, ਕੋਈ ਜੇ ਬੰਦੇ ਨੇ ਕਿਹੜੇ ਜਿਸ ਬੰਦੇ ਨੂੰ ਕੋਈ ਅਰਦਾਸ ਕਰਨੀ ਹੈ, ਠੀਕ ਨਹੀਂ ਬਾਬਾ ਜੀ? ਜਿਹੜੇ ਬੰਦੇ ਨੇ ਅਰਦਾਸ ਕਰਨੀ, ਕੋਈ ਗੱਲਬਾਤ ਕੋਈ ਕਰਨੀ, ਉਹ ਤੋਂ ਜਿਹੜਾ ਫੜ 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 ਕੇ ਬਾਹਰ ਪੁਲਿਸ ਵਾਲੇ ਚੱਕ ਚੱਕ ਕੇ ਬਾਹਰ ਮਾਰਨ।
ਹਾਂ, ਇਹ ਤਾਂ ਹੈ।
ਮੈਂ ਯਾਰ ਆਹ ਕੇ ਚੱਕਰ ਇੰਨੀ। ਚਲੋ ਹਰੇਕ ਦਾ ਬਾਈ ਆਪਣਾ ਆਪਣਾ ਆਦਰ ਸਤਿਕਾਰ ਹੈ
ਹੂੰ।
ਜੀ। ਇੱਥੇ ਕਰਾਂਗੇ ਬ੍ਰੇਕਫਾਸਟ, ਆਪਣਾ ਨਾਸ਼ਤਾ। ਤੇ ਨਿੰਮਾ ਕਹਿੰਦਾ ਤੇਰਾ ਫੋਟੋ ਫੋਟੋ ਖਿੱਚਣੀ ਆ ਮੈਂ। ਹਿਸਟੋਰੀਕਲ ਪਲੇਸਾਂ ਚੀਜ਼ਾਂ, ਗੱਡਾ ਪੁਰਾਣਾ, ਆਹ ਮਸ਼ੀਨ, ਮੱਝ ਖੜੀ ਇੱਧਰ।
ਹੈਲੋ, ਕਿਹਾ ਤਾਂ ਹੈ ਤਾਂ ਉਹਨਾਂ ਪੜਦੀ ਮੈਨੂੰ ਲੱਗਦਾ ਕੱਲ ਕਿਹਾ ਤਾਂ।
ਇੱਧਰ ਨਿੰਮੇ ਕੋਲ ਵਧੀਆ ਜਿਹੜੇ ਦੁੱਧ ਚੋ ਲਿਆ ਸੀ। ਨਿੰਮੇ ਦੁਬਾਰੇ ਚੋਈ, ਕਿੱਦਾਂ ਚੋਂਦੇ ਦੁੱਧ ਅਸੀਂ, ਕਿੱਦਾਂ ਚੋਂਦੇ ਹੁੰਦੇ ਦੱਸੀ ਮਾੜਾ ਜਿਹਾ। ਕਿਆ ਹਿਸਾਬ ਤਾਂ ਅੱਜ ਤੁਹਾਨੂੰ ਦੱਸੂਗਾ ਨਿੰਮਾ ਮੱਝ ਦਾ ਦੁੱਧ ਕਿੱਦਾਂ ਚੋਇਆ ਜਾਂਦਾ।
ਆਏ ਆਏ ਗੂਠਿਆਂ ਨਾਲ ਆਏ।
ਅੱਛਾ ਅੱਛਾ, ਗੁੱਠੇ ਦੱਬ ਕੇ। ਅੱਛਾ ਅੱਛਾ, ਤੈਨੂੰ ਪਤਾ ਹੈ, ਠੀਕ ਹੈ।
ਹੂੰ। ਹੋਰ ਆ ਮੈਨੇ ਉਹ ਵੱਡੇ ਪਏ ਕੱਖ ਦੇ ਕੰਮ ਦੇ ਵੱਡੇ ਪਏ।
ਆ ਪੁਰਾਣਾ ਗੱਡਾ ਇੱਧਰ ਖੜਾ,
ਘੁੰਮਣ ਕੱਢਣੀ ਪਈ ਆ।
ਕਹਿੰਦਾ ਕੱਖ ਵੱਢ ਉਹ ਕੱਟਾ ਰੱਖਿਆ ਤਾਂ ਕੱਲ ਦੇ।
ਪੁਰਾਣੇ ਘਰ, ਬੰਦੇ ਬੈਠੇ ਇੱਧਰ, ਕੋਈ ਇੱਦਾਂ ਦੀ ਚੀਜ਼ ਦਿਖਾਈ ਹੋਈ ਬੱਚਿਆਂ ਨੂੰ। ਰਣਜੀਤ ਬਾਬਾ ਨੇ ਕਿਹਾ ਤਾਂ ਉਹ ਗੱਲ ਸੱਚੀ ਆ, ਜਿਹੜੀ ਆਪਣੀ ਪੀੜ੍ਹੀ ਆਪਾਂ ਨੇ ਸਾਰਾ ਕੁਝ ਦੇਖ ਲਿਆ, ਆ ਮਸ਼ੀਨਾਂ ਵੀ ਦੇਖ ਲਿਆ, ਹੱਥਾਂ ਟੁੱਕ ਵੀ ਲਏ, ਪਾਣੀ ਸਿਰਾਂ ਪਰ ਲੈ ਵੀ ਆਏ, ਸਾਰਾ ਕੁਝ ਦੇਖ ਲਿਆ। ਜਿਹੜੀ ਹੁਣ ਨਵੀਂ ਪੀੜ੍ਹੀ ਹੈ, ਕਿੱਥੇ ਇਹਨਾਂ ਨੇ ਕਿੱਥੇ ਚੀਜ਼, ਕਿਆ ਹੋ ਗਿਆ? ਕੋਈ ਚੀਜ਼ ਫੁੱਟੀ ਇੱਧਰ, ਕੋਈ ਚੀਜ਼ ਫੁੱਟੀ ਇੱਧਰ ਕੋਈ ਬਾਜ ਆ। ਆ ਜਾਓ ਭਾਈ, ਹੁਣ ਕਿੱਥੇ ਕੁ ਜੇ ਆ। ਅਸੀਂ ਇੱਕ ਬੰਦੇ ਦੀ ਵੇਟ ਕਰ ਰਹੇ ਹਾਂ, ਬਾਹਰੋਂ ਬੰਦੇ ਇੰਗਲੈਂਡ ਤੋਂ ਆਏ ਆ। ਅਸੀਂ ਇਕੱਠੇ ਬੈਠ ਕੇ ਰੋਟੀ ਖਾਂਦੇ, ਪਰ ਉਹ ਕਹਿੰਦੇ ਸੀ ਕੈਮਰੇ 'ਚ ਨਹੀਂ ਆਉਣਾ ਹੈਗਾ। ਬਾਕੀ ਦੇਖਦੇ ਜੇ ਮਤਲਬ ਕਿ ਪਰਮਿਸ਼ਨ ਬਣਾਉਂਦੇ ਉਹਨਾਂ ਨਾਲ, ਉਹਨਾਂ ਦੀ ਵੇਟ ਕਰ ਰਹੇ ਆ। ਕਹਿੰਦੇ ਆਪਾਂ ਇਕੱਠੇ ਕਰਦੇ ਨਾਸ਼ਤਾ। ਮੈਂ ਕਿਹਾ ਆ ਜਾਓ ਭਾਈ, ਆ ਜਾਓ ਫਿਰ।
ਹਾਂ
ਪਰੌਂਠਾ ਖਾ ਲਿਆ, ਹੁਣ ਦੁੱਧ ਫਿਰ ਉਤਰਿਆ ਦੁਬਾਰੇ, ਦੁੱਧ ਦੁਬਾਰੇ ਉਤਰਿਆ ਫਿਰ ਜਾਂ ਚੋ ਲਿਆ ਜਾ ਕੇ?
ਬਾਈ ਗੋਕਰੀ ਯਾਰ ਚੋਰੀ ਨਹੀਂ ਚੋਲਿਆ ਬਾਈਆਂ ਨੇ।
ਹਾਂ, ਨਹੀਂ ਚੋਣੀ, ਚੱਲ ਵੀ ਚੱਲੀਏ।
ਖਾਊਗਾ ਬਰਗਰ ਵੀ ਉਹ।
ਬਰਗਰ ਵੀ ਖਾਊਗਾ। ਐ ਨਾ ਕਰਨਾ, ਮੈਂ ਫਰੈਂਚ ਫਰਾਈ ਛੱਡਣੀ ਨਹੀਂ ਹੈ ਇੱਕ ਵੀ ਪੀਸ। ਅਸੀਂ ਤੇਰੇ ਨਾਲ ਹੈਲਪ ਕਰਾਂਗੇ, ਇੱਥੇ ਰੱਖ ਲਿਆ ਸੀ ਕੱਟੇ, ਅਸੀਂ ਵੀ ਨਾਲ ਖਾਵਾਂਗੇ। ਠੀਕ ਨਹੀਂ ਭਾਜੀ? ਵੀ ਨਾ ਖਾ ਵੀ
ਨਹੀਂ
ਬਰਗਰ ਯਾਰ, ਮੁੱਠੀ ਜਿੰਨਾ ਦਾ ਬਰਗਰ ਲੈ, ਕਿੱਡਾ ਕਿੱਡਾ
ਉਹ ਸ਼ੂਗਰ ਪਾਈ ਆ ਕਿ ਨਹੀਂ? ਮੈਨੂੰ ਸ਼ੂਗਰ ਨਹੀਂ ਪਾਈ ਲੱਗਦੀ ਇਹਨਾਂ ਨੇ।
ਲਿਆਉਣੀ ਪੈਣੀ ਆਪਾਂ ਨੂੰ ਭਾਜੀ। ਆ ਪਈ ਇੱਥੇ, ਮੈਂ ਦਿੱਤੀ ਸੀ ਇੱਥੇ ਇਹਨਾਂ ਨੇ, ਇੱਥੇ ਪਾਉਣੀ ਪੈਣੀ।
ਦਿੱਤੀ ਤਾਂ ਹੋਈ ਐ।
ਡੱਕੇ 'ਚ ਦਿੱਤੇ ਉਹਨੇ, ਦੇਖਿਓ ਤਾਂ। ਲਓ ਭਾਈ, ਲਿਆ ਬਈ, ਆਹ ਹੈ ਮੇਰਾ। ਉਹ ਤੇਰੀ, ਇਹ ਤਾਂ ਮੇਰੇ ਤੇਰਾ ਯਾਰ।
ਤੇਰੇ ਲੈ ਲੋ, ਕੋਈ ਗੱਲ ਨਹੀਂ।
ਉਹ ਨਿੰਮਾ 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 ਚੱਕ ਲੈ ਗਿਆ। ਮੈਂ ਹੈ ਮੇਰੇ ਵਾਲਾ ਕਿੱਥੇ ਗਿਆ?
ਕਿਆ ਗੱਲ ਹੋ ਗਈ ਯਾਰ।
ਸਾਨੂੰ ਮਹਿਕ ਲੈਣ ਆ ਗਿਆ ਫਿਰ। ਮੈਂ ਉੱਧਰ ਕਿਆ ਕਰੀਏ ਯਾਰ? ਆ ਬਸ ਉੱਥੇ ਜਾਏ ਨਾ ਆਈਏ ਗੱਡੀ ਵਾਲੇ ਕੋਲ, ਗੋਲੂ ਕੋਲ।
ਦਿਖਾਇਆ ਹੁੰਦਾ।
ਚੱਲ ਦਿਖਾ ਆਉਂਦੇ ਫਿਰ। ਅੱਦਾ ਠੀਕ ਹੈ, ਚਲ ਏਜੰਸੀ ਹੈ। ਵੀਡੀਓ 'ਚ ਆ ਗਿਆ ਤੂੰ, ਵੀਡੀਓ 'ਚ ਆ ਗਿਆ ਤੂੰ, ਵਰਲਡ ਫੇਮਸ ਹੋ ਜਾਣਾ। ਉਹ ਨਹੀਂ, ਅਸੀਂ ਨੀ ਲੈਣੇ ਯਾਰ, ਹੁਣ ਤਾਂ ਬਰਗਰ ਖਾ ਗਿਆ। ਉਹ ਨਹੀਂ ਯਾਰ, ਚੱਲ ਹੋ ਗਿਆ। ਵੀ ਮਿਸ ਕਰਿਆ ਮੈਨੂੰ ਕਿ ਨਹੀਂ? ਪੂਛ ਲਾ ਕੇ ਦਿਖਾ ਜ਼ੋਰ ਨਾਲ, ਜ਼ੋਰ ਨਾਲ, ਹੋਰ ਜ਼ੋਰ ਨਾਲ। ਕਾਲੂ ਆਹ ਜ਼ੋਰ ਨਾਲ ਪੂਛ ਲਾ। ਮਿਸ ਕਰਿਆ? ਹਾਂ, ਇੱਧਰ ਇਹਦੇ ਨਾਲ ਸੱਟ ਵੱਜੀ, ਦੇਖਾਂ ਹੁਣ ਫਿਰ। ਠੀਕ ਆ ਹੁਣ ਤਾਂ। ਕਿਆ ਹੋ ਗਿਆ?
ਆਹ ਦੇਖ ਕਿੰਨੀ ਜ਼ੋਰ ਦੀ ਮਾਰਨੀ ਹੋਈ। ਮੇਰੇ ਤਾਂ ਹੋਰ ਬੰਦਾ ਮੈਨੂੰ ਲੰਘ ਜਾਂਦੇ, ਇੰਨੀ ਜ਼ੋਰ ਦੀ ਮਾਰਦਾ।
ਵਿੱਚ ਬੈਗ ਕੱਢ ਲੈ ਝੋਲਾ ਹਮੇਸ਼ਾ ਉਹਦੇ ਵਿੱਚ ਪਿਆ ਵਿੱਚ ਉਹ ਬੈਗ ਕੱਢ ਦੇ ਮੈਂ ਵਿੱਚ ਤੇ।
ਬੈਗ ਕੱਢ ਦੇ। ਇਹ ਟਾਕੀ ਨੂੰ ਨਾ ਉਤਰੇ ਕਰ, ਦੂਜੀ ਨੂੰ ਉਤਰ ਜੇ ਕਰ।
ਚਲ ਲਿਆ ਭਾਈ, ਫਿਰ ਘੜੀ ਰੈਸਟ ਕਰੀਏ ਹੁਣ।
ਹਾਂਜੀ।
ਅਸੀਂ ਬਰਗਰ ਖਾਣ ਜਾਂ ਤੁਹਾਨੂੰ ਫੋਨ ਕਰ, ਤੁਸੀਂ ਕਹਿੰਦੇ ਚੌਲ ਬਣਾ ਲਏ ਫਿਰ।
ਹਾਂਜੀ, ਫਿਰ ਮੈਨੂੰ ਪਤਾ ਨਹੀਂ ਤਾਂ ਮੈਨੂੰ।
ਲਾਡੀ ਭਾਜੀ ਨੇ 6 ਬਰਗਰ ਲੱਤੇ ਅੱਜ ਘਰਦਿਆਂ ਵਾਸਤੇ।
ਅੱਛਾ।
ਮੈਂ ਚਲ ਮੈਂ ਘਰਦਿਆਂ ਪਿੱਛੇ, ਮੈਂ ਕਹਿੰਦਾ ਮੈਂ ਵੀ ਰੋਟੀ ਖਾ ਲਈ, ਤੁਸੀਂ ਕਹਿੰਦੇ ਚੌਲ ਬਣਾ ਲਏ। ਮੈਂ ਚੱਲ ਫਿਰ ਛੁੱਟੀ ਆ। ਜਿਹੜਾ ਕੱਲ੍ਹ ਦਾ ਦਿਨ ਆ ਬਹੁਤ ਸਪੈਸ਼ਲ ਹੈ, ਕਿਉਂਕਿ ਅਸੀਂ ਟਿਕਟਾਂ ਕਰਾਤੀਆਂ ਬੁੱਕ IPL ਦੀਆਂ। ਨਵਾਂ ਸਟੇਡੀਅਮ ਬਣਿਆ ਸਾਡੇ ਇਲਾਕੇ ਦੇ ਵਿੱਚ, ਉਹ ਦੇਖਣ ਜਾਵਾਂਗੇ ਮੁੱਲਾਂਪੁਰ। ਮੈਂ ਮੱਲਪੁਰ ਕਹੀ ਜਾਂਦਾ, ਕਹਿੰਦਾ ਮੱਲਪੁਰ ਕਿਹੜਾ ਹੋਇਆ? ਮੁੱਲਾਂਪੁਰ ਆ, ਮੁੱਲਾਂਪੁਰ ਸਟੇਡੀਅਮ ਬਣਿਆ ਤੇ ਟਿਕਟਾਂ ਕਰਾਤੀਆਂ। ਤੇ ਕੱਲ੍ਹ ਨੂੰ ਆਹ ਜਿਹੜਾ ਮੈਚ ਹੁਣ ਮੈਂ ਬੈਠਾ ਦੇਖ ਰਿਹਾ ਇੱਥੇ, ਇਹ ਇੱਦਾਂ ਬੈਠੇ ਦੇਖਦੇ ਹੋਵਾਂਗੇ ਅਸੀਂ। ਕੱਲ੍ਹ ਨੂੰ ਟੀਵੀ 'ਚ ਸਾਹਮਣੇ ਟੀਵੀ 'ਚ ਦੇਖ ਰਹੇ ਹਾਂ ਤੇ ਫਿਰ ਅਸੀਂ ਆਪਣੀ ਅੱਖਾਂ ਨਾਲ ਦੇਖਾਂਗੇ ਕੱਲ੍ਹ ਨੂੰ। ਬਹੁਤ ਟਾਈਮ ਬਾਅਦ 19 ਦਾ ਦੇਖਿਆ ਮੇਰਾ ਮੈਚ, 19 ਤੋਂ ਬਾਅਦ ਹੁਣ ਚੱਲਿਆ ਮੈਚ ਦੇਖਣ।
ਕਿੰਨੀ ਦੇਰ ਬਾਅਦ?
19 ਦਾ ਦੇਖਿਆ ਮੈਚ ਮੇਰਾ।
ਤੁਸੀਂ ਵੀਡੀਓ ਬਣਾਈ ਵੀ ਹੈ?
ਹਾਂ, ਵੀਡੀਓ ਬਣਾਈ ਹੋਈ ਆ, ਭਰ ਲਿਓ ਤੁਸੀਂ JaanMahal IPL, ਉਹ ਦੇਖ ਲਿਓ। 19 ਚ ਗਏ, 4 ਸਾਲ ਹੋ ਗਏ ਹੁਣ ਚੱਲਿਆ।
ਹਾਂ, 4 ਸਾਲ ਹੋ ਗਏ। ਪੰਜਵਾਂ ਸਾਲ ਲੱਗਿਆ ਵਾ।
ਪਿਛਲੇ ਸਾਲ ਵੀ ਨਹੀਂ ਟਾਈਮ ਲੱਗਿਆ ਹੈਗਾ, ਦੇਖਦੇ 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 ਬਸ ਟਾਈਮ ਹੀ ਲੰਘ ਗਿਆ ਬਸ।
ਪੰਜਵਾਂ ਸਾਲ ਲੱਗਿਆ ਵਾ।
ਇਸ ਵਾਰ ਜਦੋਂ ਮੈਂ ਨਾ 3 ਟਿਕਟਾਂ ਬੁੱਕ ਕਰਾਤੀਆਂ, ਮੈਂ ਸਾਡਾ ਗਰੁੱਪ ਬਣਿਆ ਯਾਰ ਦੋਸਤਾਂ ਦਾ, ਮੈਂ ਗਰੁੱਪ 'ਚ ਪਾਤੀਆਂ। ਹਾਂ, ਬਾਕੀ ਜਿਹੜੇ ਮੇਰੇ ਯਾਰ ਦੋਸਤ ਉਹ ਸਾਰੇ ਤੜਫਣ ਲੱਗ ਗਏ ਫਿਰ ਉਹ ਅਸੀਂ ਵੀ ਜਾਣਾ, ਅਸੀਂ ਵੀ ਜਾਣਾ। 3 15 ਟਿਕਟਾਂ ਹੋਈਆਂ ਬੁੱਕ ਫਿਰ ਨਾਲ ਦੀ ਨਾਲ, ਅਸੀਂ ਵੀ ਜਾਣਾ, ਅਸੀਂ ਵੀ ਜਾਣਾ, 15 ਟਿਕਟਾਂ ਕਰਾਈਆਂ ਫਿਰ।
ਚੱਕਰ ਇਹ ਖੜਾ ਹੋਇਆ, ਜਦੋਂ ਟਿਕਟਾਂ ਬੁੱਕ ਕਰਦੇ ਹੁੰਦੇ ਨਾ, ਉਹਦੇ ਵਿੱਚ ਨਾ ਹੁਣ ਜਦੋਂ ਮੈਂ ਟਿਕਟਾਂ ਬੁੱਕ ਕਰਵਾਈਆਂ, ਮੈਂ ਆਪਣੇ ਈਮੇਲ ਨਾਲ ਬੁੱਕ ਕਰਵਾਈਆਂ, ਉਹਦੇ ਬਾਅਦ ਜਿਹੜਾ ਹੁਣ ਚੈਨਲ ਦਾ ਨਾਮ ਚੜ੍ਹ ਗਿਆ JaanMahal। ਜਦੋਂ ਬੰਦਾ ਉੱਥੇ ਟਿਕਟਾਂ ਲੈਣ ਗਿਆ, ਕਹਿੰਦਾ ਆਹ JaanMahal ਕੌਣ ਹੈ, ਇਹਦੀ ID ਲਿਆਓ। ਮੈਂ ਹੁਣ JaanMahal ਦੀ ਕਿੱਦਾਂ ID ਲਿਆਦਾ? ਫਿਰ ਚੈਨਲ ਦੀ ਫੋਟੋ ਭੇਜੀ ਮੈਂ, ਫਿਰ ਆਪਣੀ ID ਭੇਜੀ। ਫਿਰ ਬੰਦਾ ਜਿਹੜਾ ਮੇਰਾ ਯਾਰ ਦੋਸਤ ਲੈਣਾ, ਕੱਲ੍ਹ ਨੂੰ ਮਿਲਾਊਂਗਾ ਸ਼ਾਇਦ ਜੇ ਮਿਲੇ, ਜਿਹੜਾ ਟਿਕਟਾਂ ਲੈ ਕੇ ਆਇਆ। ਫਿਰ ਉਹਨਾਂ ਨੂੰ ਕਿਹਾ ਵੀ ਮੈਂ ਆਪਣਾ ਸਰਕਾਰੀ ਅਫਸਰ ਹਾਂ। ਉਹ ਵਿਚਾਰਾ ਲਾਈਨ 'ਚ ਲੱਗਿਆ, ਘੱਟੋ 25-30 ਬੰਦੇ ਮੂਹਰੇ ਲੱਗੇ ਹੋਏ, ਅਤੇ ਉਹਨੇ ਟਿਕਟਾਂ ਕਢਵਾਈਆਂ। ਪਹਿਲਾਂ ਇੱਕ ਮੁੰਡਾ ਹੋਰ ਗਿਆ, ਉਹਨੂੰ ਦਿੱਤੀਆਂ ਨਹੀਂ ਟਿਕਟਾਂ ਉਹਨਾਂ ਨੇ, ਸਟੇਡੀਅਮ ਵਾਲਿਆਂ ਨੇ ਦਿੱਤੀਆਂ ਨਹੀਂ ਹੈਗੀਆਂ। ਮੈਂ ਇਹ ਕਹੂੰ, ਜੇ ਹੁਣ ਤੁਸੀਂ ਟਿਕਟਾਂ ਕਰਾਈਆਂ IPL ਦੇ ਬੁੱਕ, ਤਾਂ ਆਪਣਾ ਉੱਥੇ ਜਦੋਂ ਔਨਲਾਈਨ ਬੁੱਕ ਕੀਤੀ, ਆਪਣਾ ਸਹੀ ਨਾਮ ਭਰਿਓ ਸਾਰਾ ਦੇਖ ਕੇ। ਚਲੋ ਮਿਲ ਗਈਆਂ ਸਾਨੂੰ, ਬੜੇ ਖੁਸ਼ ਹੋਏ ਸਾਰੇ, ਨਹੀਂ ਤਾਂ ਵਿਚਾਰਿਆਂ ਸਾਰਿਆਂ ਦਾ 13-14 ਹਜ਼ਾਰ ਰੁਪਏ ਖਰਾਬ ਹੋਣਾ ਤਾ। ਬਾਹਰ ਦਾ ਖਾਣਾ ਬਥੇਰਾ ਖਾ ਲਿਆ ਅਤੇ ਹੁਣ ਘਰ ਦਾ ਖਾਈਏ। ਇੱਕ ਨਾ ਜਦੋਂ ਅਸੀਂ ਢਾਬਿਆਂ ਪਰ ਔਡਰ ਕਰਦੇ, ਅਸੀਂ ਮੰਗਦੇ ਜੈਲੋ ਦਾਲ, ਉਹ ਜੈਲੋ ਦਾਲ ਦੇ ਨਾਲ ਆਪਾਂ ਨਾ ਹੋਰੇ ਕੁਝ ਦੇ ਦਿੰਦੇ ਆ, ਜਾਂ ਫਿਰ ਉਹ ਛੋਲੇ ਦੀ ਦਾਲ ਦੇ ਦਿੰਦੇ ਵੀ ਜੈਲੋ ਦੀ ਦਾਲ ਆ, ਮੂੰਗੀ ਮਸਰੀ ਨਹੀਂ ਦਿੰਦੇ ਹੈਗੇ। ਅਸੀਂ ਕਹਿੰਦੇ ਵੀ ਚੱਲ ਸਿੰਪਲ ਜਿਹਾ ਖਾਈਏ। ਕਾਹਨੂੰ ਆਹ ਕੀ ਲੈਂਦਾ? ਆਲੂ ਆੜੂ ਲੈਂਦੇ ਹੈ। ਚਲੋ ਆੜੂ ਕੱਲ੍ਹ ਨੂੰ ਖਾਵਾਂਗੇ ਹੁਣ। ਅਤੇ ਜੈਲੋ ਦਾਲ ਅਤੇ ਨਾਲ ਪੁਦੀਨੇ ਦੀ ਚਟਣੀ, ਵਾਓ, ਇਹ ਖਾਵਾਂਗੇ ਹਲਕਾ ਫੁਲਕਾ। ਕਿੰਨੇ ਕੁ ਪੈਸੇ ਖਰਚੇ ਅੱਜ?
ਹਾਂਜੀ।
ਦਿਖਾਈ ਗੱਡੀ। ਮੈਂ ਕਿ ਲਿਆ ਆਹ?
2000 ਰੁਪਇਆ, 2000 ਰੁਪਇਆ ਪੈਸੇ ਦੇ ਕੇ ਨਹੀਂ ਆਏ।
ਅੱਛਾ, ਮੈਂ ਕਰਦਾ ਗੂਗਲ ਪੇ।
ਤੁਹਾਨੂੰ ਕਹਿਤਾ ਸੀ ਵੀ ਉਹੀ ਕਰੂੰਗੇ ਆਪੇ।
ਬਹੁਤ ਖਰਚਾ ਕਰਾਉਂਦੇ ਤੁਸੀਂ ਤਾਂ ਯਾਰ ਮੇਰਾ।
ਮਹਿਕ ਕੋਲ ਪੈਂਟ ਨਹੀਂ ਦੀ ਹੈਗੀ।
ਮੈਂ ਕੱਢੀ ਤਾਂ ਬਾਹਰ।
ਤੇ ਬਾਕੀ
ਲਓ ਭਾਈ, ਮਹਿਕ ਸ਼ਾਪਿੰਗ ਕਰਕੇ ਆਇਆ। ਵਾਓ, ਬੜੇ ਸੋਹਣੇ ਕਲਰ ਲੈ ਕੇ ਆਇਆ।
ਵਧੀਆ।
ਹੂੰ।
ਤੇ ਉਹ ਕਿਆ ਕਹਿੰਦੇ,
ਐਕਸਲ ਲਾਉਣ ਲੱਗ ਗਿਆ ਮੈਂ ਕਿ ਤੇਰੇ ਐਕਸਲ ਲਾਉਣ ਲੱਗ ਗਿਆ ਮੁੰਡੇ ਦੇ ਸਾਡੇ ਤੇ, ਨਹੀਂ ਐਲ ਲਾਉਂਦਾ ਸੀ, ਮੋਟਾ ਹੋ ਗਿਆ।
ਹਾਂ, ਪਤਲਾ ਹੋ ਜਾ ਹੁਣ।
ਹੋਰ ਤੁਸੀਂ ਕੀ ਲਏ ਹੋਰ?
ਨਹੀਂ, ਮੈਂ ਤਾਂ ਨਹੀਂ ਕੁਛ ਵੀ ਲਿਆਈ, ਮੈਂ ਤਾਂ ਆਪੇ ਇੱਕ ਚੁੰਨੀ ਲੈ ਕੇ ਆਈ ਹਾਂ ਦੋ।
ਅੱਛਾ, ਹਾਂ ਹਾਂ ਹਾਂ।
ਹਾਂ, ਹੋਰ ਤਾਂ ਨਹੀਂ ਕੁਛ ਲੈ ਕੇ ਆਈ।
ਚਲੋ ਬੈਠ ਕੇ ਮੈਚ ਦੇਖਦੇ ਹਾਂ, ਖੜਾ ਹਲਿਆ ਹਾਂ ਤੇ ਰੋਟੀ ਖਾਈਏ, ਖੁੱਚਣ ਜਾਈਏ ਤੇ ਕੱਲ੍ਹ ਦੀ ਤਿਆਰੀ ਕਰੀਏ ਮੈਚ ਦੇਖਣ ਦੀ। ਟੌਰਾਂ ਸ਼ੌਰਾਂ ਕੱਢ ਕੇ ਜਾਵਾਂਗੇ। ਸਾਡੀ ਟਿਕਟ ਥੋੜ੍ਹੀ ਜਿਹੀ ਸਪੈਸ਼ਲ ਥੋੜ੍ਹੀ ਅੱਗੇ ਹੈ, ਮੁੰਡਿਆਂ ਨੇ ਥੋੜ੍ਹੀ ਜਿਹੀ ਪਿੱਛੇ ਕਰਵਾਈ ਹੈ। ਹਲੇ ਕੱਲ੍ਹ ਤੱਕ ਸ਼ਾਇਦ ਇੱਕ ਹੋਰ ਵੀ ਗੱਲਬਾਤ ਚੱਲ ਰਹੀ ਹੈ, ਸ਼ਾਇਦ ਆਪਾਂ ਨੂੰ ਕੈਬਨ ਵਾਲੀ ਟਿਕਟ ਮਿਲ ਜਿਹੜੀ 8500 ਦੀ ਹੈ, ਉਹਦੀ ਵੀ ਗੱਲਬਾਤ ਚੱਲ ਰਹੀ ਹੈ। ਜਿਹੜੇ ਬੰਦੇ ਅੱਜ ਵੀਡੀਓ 'ਚ ਕਿਹਾ ਸੀ ਵੀ ਆਪਣੇ ਇੰਗਲੈਂਡ ਤੋਂ ਮਿਲਣ ਆਏ ਸੀ, ਉਹ ਵੀਡੀਓ 'ਚ ਆਏ ਨਹੀਂ ਹੈਗੇ। ਉਹ ਕਹਿ ਰਹੇ ਸੀ, ਕਹਿੰਦੇ ਵੀ ਕੈਬਨ ਵਾਲੀ ਟਿਕਟਾਂ ਬੁੱਕ ਕਰਵਾ ਲਓ, ਪਰ ਮੈਂ ਆ ਕੇ ਗੌਰ ਨਹੀਂ ਕਰੀ ਹੈਗੀ। ਮੈਂ ਕਿਹਾ ਵੀ ਹੁਣ ਬਾਹਰੋਂ ਆਏ, ਹਾਲੇ ਥੱਕੇ ਹਾਰੇ ਹੋਣੇ, ਫਿਰ ਹੁਣ ਮੈਂ ਫੋਨ ਕਰੀ ਜਾਊਂਗਾ ਵੀ ਟਿਕਟਾਂ ਲੈ ਲਈ ਨਾ ਲਈਏ। ਵੈਸੇ ਉਹਨਾਂ ਦਾ ਆ ਜਾਣਾ, ਉਹਨਾਂ ਦਾ ਵੀ ਦਿਲ ਕਰਦਾ ਵੀ ਬਹੁਤ ਕ੍ਰਿਕਟ ਦੇ ਫੈਨ ਆ ਬਹੁਤ ਤਕੜੇ। ਚਲੋ ਹੁਣ ਕੱਲ੍ਹ ਨੂੰ ਮੌਸਮ ਵੀ ਸਹੀ ਹੈ ਇਸ ਟਾਈਮ ਸ਼ਾਮ ਦਾ। ਪਹਿਲਾਂ ਇੱਕ ਦਿਨ ਦਾ ਮੈਚ ਹੋ ਲਿਆ, ਦਿਨ 'ਚ 3 ਵਜੇ ਮੈਚ ਦਾ ਵੀ ਉਹਦੇ ਵੀ ਕਹਿੰਦੇ ਸੀ ਦੇਖਣ ਨੂੰ, ਪਰ ਮੈਂ ਕਿਹਾ ਕਿਹੜਾ ਦਿਨ 'ਚ ਧੁੱਪਾਂ ਫੱਕੂਗਾ, ਅਤੇ ਰਾਤ ਦਾ ਹੀ ਦੇਖਾਂਗੇ। ਰਾਤ ਦਾ ਵਧੀਆ ਰਹਿੰਦਾ, ਠੰਡਾ ਮੌਸਮ ਹੈ। ਕੂਕ ਕਲਿਆੜਾ 12 ਚੀਕਾਂ ਮਾਰਾਂਗੇ, ਚੀਕਾਂ, ਕੂਕਾਂ ਮਾਰਾਂਗੇ, ਕੂਕਾਂ। ਅਤੇ ਚੁੰਨੀ ਲਿਆਂਦੀ, ਦੱਸਿਆ ਹੈ ਨਹੀਂ, ਚੁੰਨੀ ਲੈ ਲੈ ਕੇ ਦੇਖਦੇ ਆ। ਚਲੋ ਜੀ, ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਉਣ ਵਾਲੇ ਦਿਨਾਂ 'ਚ ਬਹੁਤ ਵਧੀਆ ਵਧੀਆ ਵੀਡੀਓ ਆ ਰਹੀ ਹੈ ਅਤੇ ਪਾਵਾਂਗੇ ਧਮਾਕੇ।